ਮਜੀਠੀਏ ਦੇ ਪਿੱਛੇ ਹੁਣ ਭਾਜਪਾ ਵੀ ਪੈ ਗਈ ਹੈ। ਕੇਂਦਰ ਸਰਕਾਰ ਦੀ ਐਂਟਰੀ ਹੋ ਚੁੱਕੀ ਹੈ ਮਜੀਠੀਏ ਵਾਲੇ ਕੇਸ ਦੇ ਵਿੱਚ। ਮਜੀਠੀਆ ਕੇਸ ਦੇ ਵਿੱਚ ਭਾਜਪਾ ਦੀ ਐਂਟਰੀ, ਭਾਰਤੀ ਜਨਤਾ ਪਾਰਟੀ ਵੀ ਮਜੀਠੀਏ ਦੇ ਪਿੱਛੇ ਹੱਥ ਧੋ ਕੇ ਪੈ ਗਈ ਹੈ। ਮਜੀਠੀਏ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਤੇ ਜਾਨ ਕੁੜਿੱਕੀ ਦੇ ਵਿੱਚ ਆ ਚੁੱਕੀ ਹੈ। ਮਾਜ਼ਰਾ ਕੀ ਹੈ, ਭਾਜਪਾ ਨੇ ਕਿਵੇਂ ਸਪਸ਼ਟ ਸੰਕੇਤ ਦਿੱਤੇ ਕਿ ਗੱਠਜੋੜ ਹੋਊਗਾ ਕਿ ਨਹੀਂ ਹੋਊਗਾ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਤੇ ਮਜੀਠੀਆ ਭਾਜਪਾ ਦੀ ਕੁੜਿੱਕੀ 'ਚ ਕਿਵੇਂ ਫਸਦੇ ਨਜ਼ਰ ਆਉਂਦੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਛੋਟੀ ਜੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਜੇਕਰ ਬੈਲ ਆਈਕਨ ਜਾਣੀ ਕਿ ਘੰਟੀ ਵਾਲਾ ਬਟਨ ਨਹੀਂ ਦੱਬਿਆ ਤਾਂ ਉਹ ਵੀ ਦੱਬਣ ਦੀ ਕਿਰਪਾਲਤਾ ਕਰਨੀ। ਮਸਲਾ ਕੀ ਹੈ? ਵਿਕਰਮ ਮਜੀਠੀਆ ਨੂੰ ਪੱਚੀ ਤਰੀਕ ਨੂੰ ਪੰਜਾਬ ਵਿਜੀਲੈਂਸ ਬਿਊਰੋ ਦੇ ਵੱਲੋਂ ਤੜਕਸਾਰ ਉਹਨਾਂ ਦੇ ਘਰੋਂ ਚੱਕਿਆ ਗਿਆ, ਫਿਰ ਰੇਡ ਹੋਈ। ਇਸ ਮਾਮਲੇ ਦੇ ਵਿੱਚ ਲਗਾਤਾਰ ਵਿਜੀਲੈਂਸ ਨੂੰ ਜਿਹੜਾ ਉਹ ਕਾਰਵਾਈ ਕਰ ਰਹੀ ਹੈ ਤੇ ਉਹਦੇ ਕੋਲੇ ਸੱਤ ਦਿਨ ਦਾ ਰਿਮਾਂਡ ਹੈ। ਭਲਕੇ ਜਾਣੀ ਕਿ ਦੋ ਜੁਲਾਈ ਨੂੰ ਵਿਕਰਮ ਮਜੀਠੀਆ ਨੂੰ ਮੁੜ ਅਦਾਲਤ 'ਚ ਪੇਸ਼ ਕੀਤਾ ਜਾਣਾ। ਉਸ ਤੋਂ ਪਹਿਲਾਂ ਇੱਕ ਵੱਡੀ ਤੇ ਅਹਿਮ ਡਿਵੈਲਪਮੈਂਟ ਹੋਈ ਹੈ। ਭਾਰਤੀ ਜਨਤਾ ਪਾਰਟੀ ਸਿੱਧੇ ਇਸ ਕੇਸ ਦੇ ਵਿੱਚ ਜੁੜ ਗਈ ਹੈ। ਕੇਂਦਰ ਸਰਕਾਰ, ਕੇਂਦਰ ਦੀ ਮੋਦੀ ਸਰਕਾਰ ਹੁਣ ਇਸ ਕੇਸ ਦੇ ਵਿੱਚ ਸਿੱਧੇ ਹੀ ਸਿੱਧਮ ਕਹਿ ਲਈਏ ਜਾਂ ਧੱਕੇ ਨਾਲ ਵੜਦੀ ਹੋਈ ਨਜ਼ਰ ਆ ਰਹੀ ਹੈ। ਮਾਮਲਾ ਕੀ ਹੈ? ਅੱਜ ਜਿਹੜੀ ਨਾਰਕੋਟਿਕ ਕੰਟਰੋਲ ਬਿਊਰੋ ਹੈ, ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ, ਜਿਹੜਾ ਨਸ਼ਿਆਂ ਦੇ ਵਿਰੁੱਧ ਕਾਰਵਾਈਆਂ ਕਰਦਾ ਹੈ, ਨਸ਼ੇ ਦੀ ਰੋਕਥਾਮ ਉਹਨੂੰ ਕੰਟਰੋਲ ਕਰਨ ਦੇ ਲਈ ਜਿਹੜਾ ਜਾਣਿਆ ਜਾਂਦਾ, ਉਹਨੇ ਇੱਕ ਅਰਜੀ ਮੂਵ ਕੀਤੀ ਹੈ, ਇੱਕ ਐਪਲੀਕੇਸ਼ਨ, ਇੱਕ ਚਿੱਠੀ ਕੱਢੀ ਹੈ ਵਿਜੀਲੈਂਸ ਨੂੰ, ਜਿਸ 'ਚ ਉਹਨੇ ਮੰਗ ਕੀਤੀ ਹੈ ਕਿ ਵਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਹੁਣ ਅਸੀਂ ਕਾਰਵਾਈ ਕਰਨੀ ਚਾਹੁੰਦੇ ਹਾਂ। ਜੋ ਖਬਰ ਹੈ ਉਹਦੇ ਮੁਤਾਬਕ ਵਿਕਰਮ ਮਜੀਠੀਆ ਕੇਸ ਦੀ ਜਾਂਚ ਦੇ ਵਿੱਚ ਨਵਾਂ ਮੋੜ ਆਇਆ, ਨਵੀਂ ਸ਼ਿਫਟ ਹੋਈ ਹੈ। ਨਾਰਕੋਟਿਕ ਕੰਟਰੋਲ ਬਿਊਰੋ ਨੇ ਮਜੀਠੀਆ ਤੋਂ ਪੁੱਛ ਗਿੱਛ ਲਈ ਤਿਆਰੀਆਂ ਸ਼ੁਰੂ ਕੀਤੀਆਂ ਨੇ। ਅੰਮ੍ਰਿਤਸਰ ਯੂਨਿਟ ਨੇ ਵਿਜੀਲੈਂਸ ਨੂੰ ਇੱਕ ਚਿੱਠੀ ਭੇਜੀ ਹੈ, ਜਿਸ 'ਚ ਮਜੀਠੀਆ ਮਾਮਲੇ ਦੀ ਜਾਂਚ ਕਰਨ ਦੀ ਮੰਗ ਕਹੀ ਗਈ ਹੈ। ਐਨਸੀਬੀ ਦੀ ਇਹ ਮੰਗ ਇਸ ਗੱਲ ਦੀ ਸੰਭਾਵਨਾ ਨੂੰ ਦਰਸਾਉਂਦੀ ਹੈ ਕਿ ਮਜੀਠੀਆ ਮਾਮਲੇ ਵਿੱਚ ਕਈ ਹੋਰ ਵਿਸਥਾਰ ਨਾਲ ਜਾਂਚ ਕੀਤੀ ਜਾ ਸਕਦੀ ਹੈ ਤੇ ਵਿਜੀਲੈਂਸ ਦਫ਼ਤਰ ਨੂੰ ਵੀ ਜਾਂਚ ਵਿੱਚ ਸਹਿਯੋਗ ਲਈ ਕਿਹਾ ਗਿਆ ਹੈ। ਇੱਕ ਛੋਟੀ ਜਿਹੀ ਗੱਲ ਹੈ, ਆਮ ਦੇਖਣ ਨੂੰ ਇਹ ਗੱਲ ਛੋਟੀ ਜਿਹੀ ਲੱਗਦੀ ਹੋਵੇਗੀ, ਪਰ ਜਿਸ ਪ੍ਰਕਾਰ ਨਾਰਕੋਟਿਕ ਕੰਟਰੋਲ ਬਿਊਰੋ ਦਾ ਇਸ ਮਾਮਲੇ 'ਚ ਆਉਣਾ ਦੋ ਤਿੰਨ ਚੀਜ਼ਾਂ ਦੇ ਸਪਸ਼ਟ ਸੰਕੇਤ। ਇੱਕ ਇਹ ਕਿ ਭਾਜਪਾ ਮਜੀਠੀਆ ਨੂੰ ਟੰਗਣਾ ਚਾਹੁੰਦੀ ਹੈ, ਉਹਦੀ ਪਿੱਠ ਭੂਮੀ ਮੈਂ ਤੁਹਾਨੂੰ ਅੱਗੇ ਜਾ ਕੇ ਖੋਲਦਾ। ਦੂਜਾ ਇਹ ਕਿ ਭਾਜਪਾ ਵਿਕਰਮ ਮਜੀਠੀਆ ਨੂੰ ਬਚਾਉਣਾ ਚਾਹੁੰਦੀ ਹੈ। ਦੋਨੇ ਸੰਭਾਵਨਾਵਾਂ ਆਪਣੇ ਥਾਂ ਤੇ ਪੈਰਲਲ ਬਰਾਬਰ ਚੱਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਵਿਕਰਮ ਮਜੀਠੀਆ ਨੂੰ ਟੰਗਣ ਵਾਲਾ ਮਸਲਾ ਕੀ ਹੈ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਕੇਂਦਰ ਦੇ ਵਿੱਚ, N C B narcotic control bureau ਉਹਦਾ ਅਦਾਰਾ ਹੈ। ਭਾਰਤੀ ਜਨਤਾ ਪਾਰਟੀ ਨੇ ਆਪਣੇ ਕਈ ਆਗੂਆਂ ਨੂੰ ਮਜੀਠੀਆ ਦੇ ਹੱਕ 'ਚ ਬੋਲਣ ਤੋਂ ਵਰਜ ਦਿੱਤਾ। ਉਹਨਾਂ ਨੇ ਮੂੰਹ ਤੇ ਉਂਗਲ ਰੱਖਣ ਲਈ ਕਹਿ ਕਿ ਚੁੱਪ, ਬੋਲਣਾ ਨਹੀਂ ਵਾਲੀ ਸਥਿਤੀ 'ਚ ਕਿਹਾ। ਪੰਜਾਬ ਦੇ ਭਾਜਪਾ ਮਾਮਲਿਆਂ ਦੇ ਇੰਚਾਰਜ ਨੇ, ਜਿਹੜੇ ਕੋ ਇੰਚਾਰਜ ਨੇ, ਨਰਿੰਦਰ ਸਿੰਘ ਰਾਣਾ ਨੇ ਕੱਲ ਸਪਸ਼ਟ ਕਰਤਾ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਕਿਸੇ ਵੀ ਪ੍ਰਕਾਰ ਦੇ ਅਕਾਲੀ ਦਲ ਦੇ ਨਾਲ ਗੱਠਜੋੜ ਲਈ ਕੋਈ ਤਿਆਰੀ ਨਹੀਂ ਕਰ ਰਹੀ, ਸਾਡਾ ਕੋਈ ਗੱਠਜੋੜ ਨਹੀਂ। ਉਹ ਕਹਿੰਦੇ ਕਿ ਸਾਰੇ ਆਗੂਆਂ ਨੂੰ ਵਿਕਰਮ ਮਜੀਠੀਆ ਦੇ ਹੱਕ 'ਚ ਬੋਲਣ ਦੇ ਲਈ ਵਰਜ ਦਿੱਤਾ ਗਿਆ, ਕੋਈ ਵੀ ਜਨਤਕ ਬਿਆਨ ਨਾ ਦਿੱਤਾ ਜਾਵੇ। ਇਹ ਗੱਲ ਇਸ ਪਾਸੇ ਵੱਲ ਲੈ ਕੇ ਤੁਰਦੀ ਹੈ ਕਿ ਵਿਕਰਮ ਮਜੀਠੀਆ ਨੂੰ ਹੁਣ ਮੋਦੀ ਹੁਣੀ ਵੀ ਟੰਗਣ ਨੂੰ ਫਿਰਦੇ ਨੇ, ਮੋਦੀ ਵੀ ਟੰਗਣ ਨੂੰ ਫਿਰਦਾ। ਨਾਰਕੋਟਿਕ ਜੇਕਰ ਨਾਰਕੋਟਿਕ ਬਿਊਰੋ ਇਸ ਕੇਸ 'ਚ ਅੱਗੇ ਆਉਂਦੀ ਹੈ, ਰਿਮਾਂਡ ਲੈਂਦੀ ਹੈ, ਪ੍ਰੋਡਕਸ਼ਨ ਵਾਰੰਟ ਤੇ ਵਿਕਰਮ ਮਜੀਠੀਆ ਨੂੰ ਲੈ ਜਾਂਦੀ ਹੈ, ਫਿਰ ਉਹ ਆਪਣੇ ਹਿਸਾਬ ਨਾਲ ਗੁੱਡੀਆਂ ਘੁਮਾ ਸਕਦੀ ਹੈ। ਵਿਕਰਮ ਮਜੀਠੀਆ ਇਸ ਸਮੇਂ ਵਿਜੀਲੈਂਸ ਦੀ ਹਿਰਾਸਤ 'ਚ ਨੇ, ਉਹਨਾਂ ਦੇ ਕੋਲ ਰਿਮਾਂਡ ਤੇ ਨੇ। ਕੱਲ ਉਹਨਾਂ ਦਾ ਰਿਮਾਂਡ ਖਤਮ ਹੋ ਰਿਹਾ, ਅਦਾਲਤ ਅੱਗੇ ਰਿਮਾਂਡ ਤੇ ਭੇਜਦੀ ਹੈ, ਨਿਆਇਕ ਜਾਂਚ ਨਿਆਇਕ ਹਿਰਾਸਤ 'ਚ ਭੇਜਦੀ ਹੈ, ਕੀ ਕਰਦੀ ਹੈ ਇਹ ਅਦਾਲਤ ਜਾਣੇ। ਮਸਲਾ ਇਹ ਹੈ ਕਿ ਹੁਣ ਦੋ ਚੀਜ਼ਾਂ ਅਹਿਮ ਨੇ ਇਹਦੇ ਵਿੱਚ ਅੱਗੇ ਇਹ ਵੀ ਕਿ ਈਡੀ ਨੂੰ ਜਾਂਚ ਕਰਨੀ ਚਾਹੀਦੀ ਸੀ। ਇਹ ਕੇਸ ਪੁਰਾਣੇ ਰੂਪ ਦੇ ਵਿੱਚ ਈਡੀ ਦੇ ਕੋਲ ਚੱਲਦਾ ਰਿਹਾ ਉਸ ਸਮੇਂ ਈਡੀ ਦੇ ਵਿੱਚ, ਕਿਉਂਕਿ ਈਡੀ ਜਿਹੜੀ ਸੀਗੀ ਉਸ ਸਮੇਂ ਡਾਇਰੈਕਟਰ ਨਿਰੰਜਨ ਸਿੰਘ ਸੀ। ਉਸ ਈਡੀ ਨੇ ਜਿਹੜੀ ਫੋਰਨ ਐਕਸਚੇਂਜ ਹੋਈ ਮਨੀ ਲਾਂਡਰਿੰਗ ਕਿਹਾ ਜਾਏ ਜਿਹਨੂੰ, ਵਿਜੀਲੈਂਸ ਜਿਸ ਬੇਸਿਕਲੀ ਜਿਸ ਕੇਸ ਨੂੰ ਵਿਜੀਲੈਂਸ ਲੀਡ ਕਰ ਰਹੀ ਹੈ ਇਸ ਸਮੇਂ, ਵਿਜੀਲੈਂਸ ਐਨਡੀਪੀਐਸ ਐਕਟ ਵਾਲੇ ਕੇਸ ਨੂੰ ਨਹੀਂ ਕੁਝ ਕਰ ਰਹੀ, ਨਾ ਹੀ ਉਹਦੇ ਚ ਉਹਦੀ ਕੋਈ ਦਖਲ ਅੰਦਾਜ਼ੀ ਹੈ। ਵਿਜੀਲੈਂਸ ਤਾਂ ਇਸ ਮਾਮਲੇ ਦੇ ਵਿੱਚ ਇੰਨਾ ਹੀ ਕਰ ਰਹੀ ਹੈ ਕਿ ਜਿਹੜੇ ਉਹ ਜਿਹੜੀਆਂ ਵੀ ਕੰਪਨੀਆਂ ਨੇ ਵਿਕਰਮ ਮਜੀਠੀਆ ਦੀਆਂ, ਉਹਨਾਂ ਦਾ ਜਿਹੜਾ ਲੈਣ ਦੇਣ ਹੋਇਆ, ਵਿੱਤੀ ਲੈਣ ਦੇਣ, ਉਹਦਾ ਮੇਲ ਨਹੀਂ ਕਹਿ ਰਿਹਾ ਕਿ ਇਹ ਉਹ ਹੈ ਤੇ ਜਿਹੜਾ ਇਹ ਆਮਦਨ ਤੋਂ ਵੱਧ ਜਿਹੜੇ ਆ ਉਹ ਜਾਇਦਾਦ ਬਣਾਉਣ ਦਾ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਈਡੀ ਹੀ ਸਭ ਤੋਂ ਮੇਨ ਭੂਮਿਕਾ ਨਿਭਾ ਸਕਦੀ, ਕਿਉਂਕਿ ਜਿਹੜੀ ਵਿਦੇਸ਼ਾਂ ਦੇ ਨਾਲ ਪੈਸੇ ਦਾ ਲੈਣ ਦੇਣ ਹੋਇਆ, ਆਇਆ ਪੈਸਾ ਗਿਆ ਪੈਸਾ, ਜਾਂ ਜੋ ਮਨੀ ਲਾਂਡਰਿੰਗ ਹੋਈ, ਉਸ ਮਾਮਲੇ ਦੇ ਵਿੱਚ ਈਡੀ ਦੇ ਕੋਲ ਹੀ ਅਧਿਕਾਰ ਨਹੀਂ ਕਿ ਈਡੀ ਕਰ ਸਕਦੀ। ਈਡੀ ਚੁੱਪ ਬੈਠੀ ਹੈ। ਈਡੀ ਦੇ ਸਾਬਕਾ ਡਾਇਰੈਕਟਰ ਜਿਨ੍ਹਾਂ ਨੂੰ ਨਿਰੰਜਨ ਸਿੰਘ, ਜਿਨ੍ਹਾਂ ਨੂੰ ਵਿਜੀਲੈਂਸ ਨੇ ਵੀ ਸੱਦਿਆ ਤੇ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਬਿਆਨ ਉੱਥੋਂ ਲੈ ਲਓ, ਮੈਂ ਇਹਦੀ ਤਾਕੀਦ ਕਰ ਦੂੰਗਾ, ਪੁਸ਼ਟੀ ਕਰ ਦੂੰਗਾ ਇਹਨਾਂ ਬਿਆਨਾਂ ਦੀ। ਹੁਣ ਉਹ ਈਡੀ ਚੁੱਪ ਬੈਠੀ ਹੈ, ਐਨਸੀਬੀ ਆ ਗਈ। ਮਸਲਾ ਕੀ ਹੈ ਵੀ ਭਾਰਤੀ ਜਨਤਾ ਪਾਰਟੀ ਕਰਨਾ ਕੀ ਚਾਹੁੰਦੀ ਹੈ? ਹਾਲਾਂਕਿ ਉਹਨਾਂ ਦਾ ਇਸ ਮਾਮਲੇ 'ਚ ਨਿਰੰਜਨ ਸਿੰਘ ਕਹਿੰਦੇ ਕਿ ਈਡੀ ਦੇ ਆਏ ਬਿਨਾਂ ਸਰਦਾ ਹੀ ਨਹੀਂਗਾ, ਸਰਦਾ ਹੀ ਨਹੀਂ, ਈਡੀ ਨੂੰ ਆਉਣਾ ਹੀ ਪੈਣਾ। ਈਡੀ ਆ ਨਹੀਂ ਰਹੀ। ਹੁਣ ਈਡੀ ਜਦੋਂ ਆ ਨਹੀਂ ਰਹੀ ਤਾਂ ਫਿਰ ਇਹਦਾ ਇਸ਼ਾਰਾ ਕੀ ਸਮਝਿਆ ਜਾਵੇ ਕਿ ਵਿਕਰਮ ਮਜੀਠੀਆ ਨੂੰ ਦੀ ਨਾਲੇ ਤਾਂ ਗੁੱਟ ਮਰੋੜੀ ਜਾਣਾ ਹੈ, ਨਾਲੇ ਮੂੰਹ ਤੋਂ ਕਰੀ ਜਾਣਾ, ਹੱਥ ਨਾਲ ਗੁੱਟ ਮਰੋੜੀ ਜਾਣਾ ਵੀ ਨਾ ਤੈਨੂੰ ਛੱਡਣਾ ਹੈ ਨਾ ਤੈਨੂੰ ਡੁੱਬਣ ਦੇਣ ਵਾਲਾ। ਉਹ ਕੰਮ ਹੈ ਜਿਹੜਾ ਉਹ ਕਰਨ ਦੀ ਉਹ ਹੈ BJP ਇਸ ਸਮੇਂ ਤਾਕ 'ਚ। ਹੁਣ ਦੂਜਾ ਇਸ ਮਾਮਲੇ ਦੇ ਵਿੱਚ ਇਹ ਵੀ ਗੱਲ ਜਾਣਕਾਰ ਕਹਿ ਰਹੇ ਆ ਕਿ BJP ਮਜੀਠੀਆ ਨੂੰ ਬਚਾਉਣ ਨਾ ਆਈ ਹੋਵੇ। ਹਾਲਾਂਕਿ ਜੋ ਸੰਭਾਵਨਾਵਾਂ ਨੇ ਉਹਦੇ ਹਿਸਾਬ ਨਾਲ ਸਥਿਤੀਆਂ ਨਹੀਂ ਘੱਟ ਨਜ਼ਰ ਆਉਂਦੀਆਂ ਨੇ ਕਿ ਵਿਜੀਲੈਂਸ ਕੋਲ ਇਸ ਸਮੇਂ ਬਿਕਰਮ ਮਜੀਠੀਆ ਨੇ, ਕੱਲ੍ਹ ਨੂੰ ਐਨਸੀਬੀ ਪ੍ਰੋਡਕਸ਼ਨ ਵਾਰੰਟ ਤੇ ਮਜੀਠੀਆ ਨੂੰ ਦਿੱਲੀ ਲੈ ਜਾਵੇ, ਦਿੱਲੀ ਮਹੀਨਾ ਬਿਠਾਈ ਰੱਖਣ, ਐਸ਼ ਕਰਾਈ ਜਾਣ, ਮੌਜਾਂ ਲੁਟਾਈ ਜਾਣ, ਕੋਈ ਪੁੱਛ ਨਹੀਂ ਕੋਈ ਗਿੱਛ ਨਹੀਂ, ਮਹੀਨਾ ਉੱਥੇ ਰੱਖੀ ਰੱਖਣ, ਐਵੇਂ ਵਿਜੀਲੈਂਸ ਦਾ ਇਹ ਕੇਸ ਲਮਕ ਜਾਵੇ ਤੇ ਕੱਲ੍ਹ ਨੂੰ ਇਸ ਕੇਸ ਦੇ ਵਿੱਚੋਂ ਕੁਝ ਨਿਕਲੇ ਨਾ, ਜਾਂਚ ਨੂੰ ਸਾਰਾ ਹੀ ਡਿਵਰਟ ਕੁਰਾਹੇ ਪਾ ਦਿੱਤਾ ਜਾਵੇ। ਇਸ ਤਰ੍ਹਾਂ ਦੀ ਸਥਿਤੀ 'ਚ ਚੀਜ਼ਾਂ ਲਿਜਾ ਸਕਦੀਆਂ ਨੇ। ਇੱਕ ਤਰਕ ਇਹ ਹੈ। ਹੁਣ ਇਸ ਤਰਕ ਦੇ ਵਿੱਚ ਇਹ ਚੀਜ਼ ਬੜੀ ਅਹਿਮ ਹੈ ਕਿ ਭਾਰਤੀ ਜਨਤਾ ਪਾਰਟੀ ਜੇ ਸੱਚੇ ਦਿਲੋਂ ਕਾਰਵਾਈ ਕਰਨਾ ਚਾਹੁੰਦੀ ਤਾਂ ਉਹ ਈਡੀ ਨੂੰ ਵੀ ਇਨਵੋਲਵ ਕਰਦੀ। ਈਡੀ ਵਾਲੇ ਮਾਮਲੇ 'ਚ ਚੁੱਪ ਹੈ। ਉਹਦੇ ਪੰਜਾਬ ਦੇ ਕਈ ਵੱਡੇ ਲੀਡਰ ਜਿਹ 'ਚ ਰਵਨੀਤ ਬਿੱਟੂ, ਸੁਨੀਲ ਜਾਖੜ ਜਾਂ ਹੋਰ ਮਜੀਠੀਆ ਦੇ ਹੱਕ 'ਚ ਵੀ ਬੋਲ ਚੁੱਕੇ ਨੇ ਕਿ ਸਰਕਾਰ ਝੂਠ ਬੋਲ ਰਹੀ ਹੈ। ਸਰਕਾਰ ਵਾਕਈ ਝੂਠ ਬੋਲ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਨਸ਼ੇ ਦਾ ਕੇਸ ਹੈ ਤੇ ਐਫ ਆਈ ਆਰ ਕਾਗਜ਼ਾਂ ਤੇ ਆਮਦਨ ਤੋਂ ਵਧੇਰੇ, ਵਸੀਲਿਆਂ ਤੋਂ ਵਧੇਰੇ ਆਮਦਨ ਤੇ ਜਾਇਦਾਦ ਦਾ ਕੇਸ ਹੈ। ਇਹੀ ਚੀਜ਼ ਹੈ ਨਾ, ਇਸੇ ਚੀਜ਼ ਦਾ ਕੇਸ ਕਰ ਰਹੀ ਹੈ। ਬਾਹਰੇ ਆ ਕੇ ਹਰਪਾਲ ਚੀਮਾ ਸੁਣਾਈ ਜਾਂਦੇ ਲੋਕਾਂ ਦੀਆਂ ਪੁਰਾਣੀਆਂ ਆਡੀਓ ਵੀਡੀਓ ਕੱਢ ਕੱਢ ਕੇ। ਤੁਸੀਂ ਖੁਦ ਤੁਸੀਂ ਤਾਂ ਮੂੰਹ ਤੇ ਝੂਠ ਬੋਲੀ ਜਾਂਦੇ ਹੋ। ਚਲੋ ਇੱਕ ਅਲੱਗਾ ਗੱਲ ਹੈ, ਸਰਕਾਰ ਦਾ ਝੂਠ ਤਾਂ ਅਦਾਲਤਾਂ 'ਚ ਕਿਸੇ ਸਮੇਂ ਜਾ ਕੇ ਨੰਗਾ ਹੋ ਜਾਏਗਾ, ਲੋਕ ਲੋਕਾਂ 'ਚ ਤਾਂ ਨੰਗਾ ਹੁੰਦਾ ਹੀ ਹੁੰਦਾ, ਲੋਕਾਂ ਤੋਂ ਵੱਡੀ ਅਦਾਲਤ ਤਾਂ ਕੋਈ ਹੈ ਨਹੀਂ। ਲੋਕਾਂ ਨੂੰ ਵੀ ਦਿਖਦਾ ਕਿ ਕਰ ਤੁਸੀਂ ਕੁਛ ਰਹੇ ਹੋ, ਕਹਿ ਤੁਸੀਂ ਕੁਛ ਰਹੇ ਹੋ, ਦੋਨਾਂ 'ਚ ਕੋਈ ਮੇਲ ਨਹੀਂ, ਕੋਈ ਮਿਲਾਪ ਨਹੀਂ। ਇਹ ਸਾਰੀਆਂ ਚੀਜ਼ਾਂ, ਮਜੀਠੀਆ ਕੋਈ ਦੁੱਧ ਧੋਤਾ ਨਹੀਂ, ਨਾ ਹੀ ਉਹਦੀ ਕੋਈ ਗਵਾਹੀ ਦਿੱਤੀ ਜਾ ਸਕਦੀ ਹੈ ਇਸ ਮਾਮਲੇ ਦੇ ਵਿੱਚ। ਪਰ ਜੇ ਤੁਸੀਂ ਸਦਕੇ ਦਿਲ ਨਾਲ ਕਾਰਵਾਈ ਕਰਨਾ ਚਾਹੁੰਦੇ ਹੋ ਤਾਂ ਫਿਰ ਉਹ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਹੈ, ਤੁਸੀਂ ਉਹਦੇ 'ਚ ਪੁੱਛਗਿੱਛ ਕਿਉਂ ਨਹੀਂ ਕਰ ਰਹੇ? ਤੁਹਾਡੇ ਕੋਲੇ ਛੇ ਮਹੀਨੇ ਬੰਦਾ ਤੁਹਾਡੀ ਜੇਲ੍ਹ ਦੇ ਵਿੱਚ ਬੈਠਾ ਰਿਹਾ ਹੋਵੇ, ਤੁਸੀਂ ਇੱਕ ਦਿਨ ਨਹੀਂ ਕਿਹਾ ਕਿ ਸਾਨੂੰ ਵਾਰੰਟ ਦਿਓ ਜੀ, ਅਸੀਂ ਇਹ ਤੋਂ ਪੁੱਛਗਿੱਛ ਕਰਨੀ ਹੈ। ਅਦਾਲਤ ਅਦਾਲਤ ਤੁਹਾਡੇ ਕੋਲ ਜੇਲ੍ਹ 'ਚ ਸੀ, ਉਦੋਂ ਕਿਉਂ ਨਹੀਂ ਕੀਤੀ? ਇਹ ਸਾਰੇ ਸਵਾਲ ਨੇ, ਇਹਨਾਂ ਸਵਾਲਾਂ ਦੇ ਜਵਾਬ ਆਪਣੇ ਆਪ ਤੁਹਾਡੇ ਸਾਹਮਣੇ ਆ ਜਾਣਗੇ। ਹੁਣ ਭਾਰਤੀ ਜਨਤਾ ਪਾਰਟੀ ਸੇਫਗਾਰਡ ਵਜੋਂ ਆਈ ਆ ਜਾਂ ਮਜੀਠੀਆ ਨੂੰ ਟੰਗਣ ਆਈ ਆ, ਇਹ ਹੁਣ ਇੱਕ ਅੱਧੇ ਝਟਕੇ ਨਾਲ ਹੀ ਸਪਸ਼ਟ ਹੋ ਜਾਣਾ ਹੈ, ਕਿਉਂਕਿ ਮਜੀਠੀਆ ਮਾਮਲੇ ਦੇ ਵਿੱਚ ਨਰਿੰਦਰ ਸਿੰਘ ਰਾਣਾ ਦਾ ਬਿਆਨ ਆਪਣੇ ਆਪ ਦੇ ਵਿੱਚ ਅਹਿਮ ਹੈ। ਉਹ ਕਹਿੰਦੇ ਕਿ ਅਸੀਂ ਭਾਜਪਾ ਦੇ ਆਗੂਆਂ ਨੂੰ ਕਹਿਤਾ ਕਿ ਚੁੱਪ ਕਰ ਜਾਓ, ਮਜੀਠੀਆ ਦੇ ਮਾਮਲੇ 'ਚ ਕੁਝ ਨਹੀਂ ਬੋਲਣਾ। ਦੂਜਾ ਉਹ ਕਹਿੰਦੇ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਇਹ ਗੱਲ ਸਪਸ਼ਟ ਕਹਿ ਚੁੱਕੀ ਹੈ ਕਿ ਅਕਾਲੀ ਦਲ ਦੇ ਨਾਲ ਹਾਲੇ ਕੋਈ ਸਮਝੌਤਾ ਨਹੀਂ ਹੋਣਾ, ਕਿਸੇ ਵੀ ਪ੍ਰਕਾਰ ਦਾ ਕੋਈ ਸਮਝੌਤਾ ਜਿਹੜਾ ਆ ਉਹ ਨਹੀਂ ਹੋ ਸਕਦਾ। ਇਹ ਤੋਂ ਸਾਫ਼ ਹੈ ਕਿ ਐਨਸੀਬੀ ਦੀ ਐਂਟਰੀ ਭਾਰਤੀ ਜਨਤਾ ਪਾਰਟੀ ਨੇ ਬੜੀ ਸੋਚ ਸਮਝ ਕੇ ਕੀਤੀ ਹੈ ਕਿ ਮਜੀਠੀਏ ਨੂੰ ਓਨਾ ਓਨਾ ਕੁ ਧੱਕਾ ਦਿੱਤਾ ਜਾਵੇ ਜਿੰਨਾ ਜਿੰਨਾ ਉਹ ਡੁੱਬ ਨਾ ਸਕੇ, ਜਾਣੀ ਕਿ ਆਪਾਂ ਡੁੱਬਣ ਵੀ ਨਹੀਂ ਦੇਣਾ ਤੇ ਆਪਾਂ ਤਰਨ ਵੀ ਨਹੀਂ ਦੇਣਾ। ਉਹ ਵਾਲਾ ਹਿਸਾਬ ਰੱਖਣਾ ਚਾਹੁੰਦੇ ਨੇ ਕਿ ਡਰੇ ਰਹਿਣ ਅਕਾਲੀ, ਸਾਡੇ ਸਹਿਮ ਦੇ ਹੇਠਾਂ ਸਾਡੇ ਨਾਲ ਚੱਲਦੇ ਰਹਿਣ। ਇਸ ਤਰ੍ਹਾਂ ਦੀ ਸਥਿਤੀ ਦਾ ਤਾਣਾ ਬੁਣਨ ਦੀ ਕੋਸ਼ਿਸ਼ ਐਨਸੀਬੀ ਦੀ ਐਂਟਰੀ ਤੋਂ ਨਜ਼ਰ ਆਉਂਦਾ ਹੈ।